ਐਸ ਐਸ ਪੀ ਦਫ਼ਤਰ ਬਟਾਲਾ ਵਿੱਚ ਪਬਲਿਕ ਉਡੀਕ ਘਰ ਦਾ ਐਸ ਐਸ ਪੀ ਜਨਾਬ ਸੁਹੇਲ ਕਾਸਮ ਮੀਰ ਜੀ ਨੇ ਕੀਤਾ ਉਦਘਾਟਨ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan, Gurdaspur.
ਹੋਰ ਥੋੜਾ ਪਿੱਛੇ ਆ ਜਾਓ। ਥੋੜਾ ਬਾਪੂ ਜੀ, ਹੋਰ ਪਿੱਛੇ ਆ ਜਾਓ, ਆ ਜਾਓ, ਆ ਜਾਓ, ਖੁੱਲ ਜਾਓ।
ਪਿੱਛੇ ਖੁੱਲ ਜਾਓ।
ਇੱਕ ਫੋਟੋ ਖਿੱਚ ਲੈ। ਉਹ ਮਗਰ ਨਹੀਂ ਆ ਰਹੇ।
ਕੀਤੀ ਸੀ, ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਹੈ ਵੇਟਿੰਗ ਹਾਲ ਬਣਾਇਆ ਗਿਆ, ਪਹਿਲਾਂ ਮਿਲਣੀ ਲੌਜ ਬਣਾਇਆ ਗਿਆ। ਸੋ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਸਹਿਯੋਗ ਕਰੋ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਪੰਜਾਬ
ਅੱਛਾ, ਇਹ ਕਰਦੇ ਸੀ। ਚਲੋ ਜੀ, ਇਹਦਾ ਓਕੇ। ਹਾਂ, ਇਹਦਾ ਹਾਂ, ਚਲੋ ਕਰਦੇ ਹਾਂ।
Okay sir, thank you.
ਚਲੋ, thank.
ਕਰਨੀ ਕਿਹਨੇ ਓਪਨਿੰਗ ਹੈ? ਆਈ ਕਿਹਨੇ ਆਉਣਾ ਵਾ?
ਪੱਪੂ, ਪਾ ਮਾੜਾ ਜਿਹਾ ਉਰਾਂ ਜੀ।
ਥੋੜਾ ਥੋੜਾ ਖਿਸਕ ਜਾਓ।
ਅੱਗੇ, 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 ਅੱਗੇ।
ਆਈ ਲੈਂਡ ਕਰਦੀ।
ਅੱਗੇ, ਅੱਗੇ, ਅੱਗੇ।
ਵਿੱਕੀ ਮੈਂ ਪਿੱਛੇ ਪਿੱਛੇ ਪਿੱਛੇ। ਸਰ ਪਿੱਛੇ ਪਿੱਛੇ। ਵਿੱਕੀ ਪਿੱਛੇ ਪਿੱਛੇ ਯਾਰ।
ਹਾਂਜੀ ਸਰ, ਹਾਂਜੀ।
ਵਿੱਕੀ ਪਿੱਛੇ ਖੋਲ ਜੋ ਪੂਰਾ ਇੰਜ।
ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਮਿਲਨੀ ਲਾਊਂਜ, ਜਿਹੜਾ ਇੱਕ luxurious state of the art visitor waiting hall ਹੈ, ਉਹਨੂੰ ਅੱਜ ਅਸੀਂ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਪਬਲਿਕ ਲਈ ਡੈਡੀਕੇਟ ਕਰਤਾ। ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਜ਼ ਐਸਐਸਪੀ, ਤਾਂ ਇੱਥੇ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆ ਆਫਸਰਸ ਨੂੰ, ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ। ਤਾਂ ਅੰਦਰ ਮੈਂ ਸਕਰੀਨ 'ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾਂ ਬਣਾ ਕੇ ਖੜ੍ਹੀ ਧੁੱਪ ਦੇ ਵਿੱਚ ਖੜ੍ਹਦੇ ਹੁੰਦੇ ਸੀਗੇ, which was very undignified and inhospitable. ਤਾਂ ਉਸ ਚੀਜ਼ ਨੂੰ ਚੇਂਜ ਕਰਨ ਲਈ under the guidance of worthy DGP Punjab ਫਿਰ ਅਸੀਂ ਇਹ ਇਨੀਸ਼ੀਏਟਿਵ ਲੈ ਲਿਆ। ਤਾਂ ਇਸ ਤਰ੍ਹਾਂ ਫਿਰ ਇਹ ਅਸੀਂ ਇੱਕ modern state of the art waiting room ਬਣਾਇਆ। ਇਹਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸੀਗੇ। ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਉਂਦਾ ਹੈ, ਉਹਨੂੰ ਇੱਕ ਵੈਲਕਮਿੰਗ ਐਨਵਾਇਰਮੈਂਟ ਪ੍ਰੋਵਾਈਡ ਕਰਾਉਣਾ, ਸੋ that ਜਦੋਂ ਤੱਕ ਉਹਨਾਂ ਦੀ ਵਾਰੀ ਆਉਂਦੀ ਹੈ, ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ। ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ, ਅਸੀਂ ਇੱਥੇ ਸਕਰੀਨਸ ਵੀ ਲਾਈਆਂ ਹੈ। ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ, ਉਹ ਡਿਸਪਲੇ ਹੋਣਗੀਆਂ, ਸੋ that ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਿਹਾ ਹੈ, ਉਹਨੂੰ ਅਵੇਅਰਨੈਸ ਵੀ ਮਿਲਦੀ ਰਹੂਗੀ, ਭਾਵੇਂ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰੱਗ ਟਿਪਸ ਨੂੰ ਉਹ ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ, ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ। ਐਂਡ ਅਖੀਰ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ, ਬਲਕਿ ਪੂਰਾ ਜਿਹੜਾ ਗ੍ਰੀਵੀਅੰਸ ਰਿਡਰਸਲ ਵਾਲਾ ਜਿਹੜਾ ਸਿਸਟਮ ਹੈ, ਉਹਨੂੰ ਸਟਰੀਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ, ਇੱਥੇ ਜਿਹੜਾ ਇਹ ਹੈਲਪ ਡੈਸਕ ਬਣਾ ਹੈ, ਉੱਥੇ ਉਹ ਰਿਸੀਵ ਹੋਗਾ। ਇੱਥੇ ਇਸ ਕੰਪਿਊਟਰ ਦੇ ਉੱਤੇ ਉਹਦੀ ਜਿਹੜੀ ਡਿਟੇਲਸ ਉਹ ਨੋਟ ਹੋਣਗੀਆਂ। ਇਹ ਜਿਹੜਾ ਵੈਬਕੈਮ ਲਗਾ ਹੈ, ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ, ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਅਪਰੋਪਰੀਏਟ ਅਫਸਰ ਹੈ, ਉਹਨੂੰ ਰੂਟ ਕੀਤਾ ਜਾਊਗਾ। ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡੇਟਾਬੇਸ ਬਣ ਜਾਊਗਾ, ਸੋ that ਆਪਾਂ ਵੀ ਐਨਾਲਾਈਜ਼ ਕਰ ਸਕਦੇ ਆਪਣੇ ਲੈਵਲ 'ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ, ਮਤਲਬ ਕੋਈ ਸਪੈਸੀਫਿਕ ਥਾਣਾ ਹੈ, ਤਾਂ ਆਪਾਂ ਫਿਰ ਗਰਾਊਂਡ ਲੈਵਲ 'ਤੇ ਵੀ ਕਰੈਕਟਿਵ ਮੈਜਰਸ ਲੈ ਸਕਦੇ ਹਾਂ।
ਸਰ, ਅਗਰ ਕੋਈ ਐਸਐਸਪੀ, ਐਸਪੀ ਜਾਂ ਡੀਐਸਪੀ ਨੂੰ ਮਿਲਣਾ ਚਾਹਵੇ ਤਾਂ ਉਹ ਇੱਥੇ ਪਹੁੰਚਦਾ ਹੈ, ਤਾਂ ਉਹਦੀ ਫਿਰ ਮੁਲਾਕਾਤ ਕਿਸ ਤਰੀਕੇ ਨਾਲ ਹੋ ਸਕਦੀ ਹੈ ਅਫਸਰ ਨਾਲ? ਕਿਉਂਕਿ ਅੱਗੇ ਤੇ ਸਿੱਧਾ ਆਫਿਸ ਦੇ ਦਫ਼ਤਰ ਦੇ ਬਾਹਰ ਖੜ੍ਹ ਕੇ ਉਹ ਅੰਦਰ ਆਪਣਾ ਸੁਨੇਹਾ ਭੇਜ ਸਕਦਾ ਸੀ, ਪਰ ਇੱਥੇ ਫਿਰ ਕਿਸ ਤਰ੍ਹਾਂ ਮਿਲ ਸਕਦਾ?
ਇੱਥੇ ਕੋਈ ਆਇਆ, ਉਹਨੇ ਆਪਣੀ ਡਿਟੇਲਸ ਇੱਥੇ ਨੋਟ ਕਰਾਈਆਂ ਐਂਡ ਆਪਣਾ he would state the purpose of the visit ਕਿ ਕਿਹਨੂੰ ਮਿਲਣਾ ਹੈ, ਪਰਪਸ ਕੀ ਹੈ। ਉਸ ਤੋਂ ਬਾਅਦ ਇੱਥੇ ਉਹਦੀ ਡਿਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਉਹਨੂੰ ਫਿਰ ਐਪਰੋਪਰੀਏਟ ਅਫਸਰ ਨੂੰ ਭੇਜਿਆ ਜਾਵੇਗਾ, ਨਾਲ ਉਹਦੀ ਡਿਟੇਲਸ ਵੀ ਉੱਥੇ ਭੇਜੀਆਂ ਜਾਣਗੀਆਂ, ਸੋ that ਅਫਸਰ ਨੂੰ ਵੀ ਪਤਾ ਹੋ ਬੇਸਿਕਲੀ ਕਾਹਦੇ ਲਈ ਆਇਆ ਹੈ, ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ।
ਸਰ, ਫਾਇਦਾ ਕਿੰਨਾ ਕੁ ਮਿਲੇਗਾ ਲੋਕਾਂ ਨੂੰ ਜਿਹੜੇ ਬਕਾਇਦਾ ਇੱਥੇ ਐਸਐਸਪੀ ਦਫ਼ਤਰ ਪਹੁੰਚਦੇ ਸੀ ਪਹਿਲਾਂ?
ਤੁਸੀਂ ਦੇਖੋ, ਮਤਲਬ ਤੁਸੀਂ ਸਾਰੇ ਹੀ ਆਉਂਦੇ ਰਹੇ, ਬਾਹਰ ਧੁੱਪੇ ਖੜ੍ਹੇ ਹੁੰਦੇ ਸੀਗੇ, ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਗਾ। ਜਿਹੜਾ ਵੀ ਬੰਦਾ ਬਾਹਰੋਂ ਆ ਜਾਊਗਾ, ਜਦੋਂ ਤੱਕ, ਕਿਉਂਕਿ ਫੁੱਟਫਾਲ ਐਸਐਸਪੀ ਦਫ਼ਤਰ ਬਹੁਤ ਹੈਗਾ, ਤਾਂ ਜਦੋਂ ਤੱਕ ਵਾਰੀ ਆ ਜਾਂਦੀ ਹੈ, ਕੰਫਰਟੇਬਲੀ ਉਹ ਇੱਥੇ ਬਹਿ ਸਕਦੇ ਹੈ ਪ੍ਰੋਪਰਲੀ, ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕੰਸਰਨਡ ਅਫਸਰ ਹੈ।
ਜੇ ਬਟਾਲਾ ਪੁਲਿਸ ਜ਼ਿਲ੍ਹਾ ਦੀ ਗੱਲ ਕਰੀਏ ਤਾਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਪੁਲਿਸ ਜ਼ਿਲ੍ਹਿਆਂ 'ਚ ਵੀ ਬਣਾਇਆ ਗਿਆ ਜੀ ਇਸ ਤਰੀਕੇ ਦਾ?
ਨਹੀਂ, ਕੁਝ ਜ਼ਿਲ੍ਹਿਆਂ ਦੇ ਵਿੱਚ ਹੈਗਾ, ਬਟ ਇੱਥੇ ਨਹੀਂ ਸੀਗਾ। ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ, ਬਟ ਇਹੀ ਸੀਗਾ ਕਿ ਜੇ ਬਣਾਉਣਾ ਹੈ ਤਾਂ ਆਪਾਂ ਬੈਸਟ ਬਣਾਈਏ।